ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਟ੍ਰੀਟਮੈਂਟ ਪਲਾਂਟ ਦੇ ਵਿੱਚ ਕਲੋਰਿਨ ਗੈਸ ਲੀਕ ਹੋ ਗਈ ਜਿਸ ਤੋਂ ਬਾਅਦ ਇਲਾਕੇ ਦੇ ਵਿੱਚ دہشت ਦਾ ਮਾਹੌਲ ਬਣ ਗਿਆ ਤਾਂ ਫਾਇਰ ਬ੍ਰਿਗੇਡ ਦੇ ਗੱਡੀਆਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜੋ ਹੈ ਗੈਸ ਦੇ ਉੱਤੇ ਕਾਬੂ ਪਾਇਆ ਗਿਆ ਹਾਲਾਂਕਿ ਇਸ ਦੌਰਾਨ ਇੱਕ ਕਰਮਚਾਰੀ ਨੂੰ ਗੈਸ ਚੜ ਗਈ ਹੈ ਜਿਸ ਦੀ ਸਿਹਤ ਖਰਾਬ ਹੋ ਗਈ ਹੈ ਜਿਸ ਨੂੰ ਤੁਰੰਤ ਹਸਪੀਟਲ ਲਿਜਾਇਆ ਗਿਆ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਗੈਸ ਇਲਾਕੇ ਦੇ ਵਿੱਚ ਪ੍ਰਭਾਵਿਤ ਕਰਦੇ ਲੋਕਾਂ ਦੇ ਲੋਕਾਂ ਨੂੰ ਤਾਂ ਉੱਥੇ ਹੀ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਕੇ ਗੈਸ ਤੇ ਕਾਬੂ ਪਾਇਆ ਗਿਆ ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਕਿਸੇ ਵੀ ਤਰੀਕੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਤੇ ਬੀਤੀ ਦੇਰ ਰਾਤ 11 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਜਿੱਥੇ ਕਲੋਰিন ਗੈਸ ਲੀਕ ਹੋ ਗਈ ਸੀਵਰੇਜ ਟ੍ਰੀਟਮੈਂਟ ਪਲੈਂਟ ਦੱਸਿਆ ਜਾ ਰਿਹਾ ਮੋਗਾ ਦੇ ਬੁੱਕਣ ਵਾਲਾ ਰੋਡ ਤੇ ਐ ਸੀਵਰੇਜ ਟ੍ਰੀਟਮੈਂਟ ਪਲੈਂਟ ਸਥਿਤ ਹੈ ਜਿੱਥੇ ਕਲੋਰিন ਗੈਸ ਇਕਦਮ ਹੀ ਲੀਕ ਹੋ ਜਾਂਦੀ ਹੈ ਤਾਂ ਜਿਹੜੇ ਲੋਕ ਆਸ-ਪਾਸ ਰਹਿ ਰਹੇ ਸਨ ਉਹਨਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣ ਗਿਆ ਗੈਸ ਇੰਨੀ ਜ਼ਿਆਦਾ ਸੀ ਕਿ मौके ਤੇ ਪਹੁੰਚੇ ਜਿਹੜੇ ਕਰਮਚਾਰੀ ਸੀ ਉਹਨਾਂ ਦੇ ਵੱਲੋਂ ਜਦੋਂ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇੱਕ ਕਰਮਚਾਰੀ ਦੀ ਸਿਹਤ ਵੀ ਵਿਗੜ ਚੁੱਕੀ ਹੈ ਆਕਸੀਜਨ ਦੀ ਕਮੀ ਉਸ ਨੂੰ ਦੱਸੀ ਗਈ ਜਿਸ ਤੋਂ ਬਾਅਦ ਤੁਰੰਤ ਉਸ ਨੂੰ ਹਸਪਤਲ ਲਿਜਾਇਆ ਗਿਆ ਹਾਲਾਂਕਿ ਮੌਕੇ ਤੇ ਪਹੁੰਚੇ ਅਧਿਕਾਰੀਆਂ ਦੇ ਵੱਲੋਂ ਸਮਾਂ ਰਹਿੰਦੇ ਹੀ ਜਿਹੜੀ ਸਥਿਤੀ ਤੇ ਕਾਬੂ ਪਾਲਿਆ ਗਿਆ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਰਿਆ ਪਰ ਕਲੋਰਿਨ ਗੈਸ ਇੱਕਦਮ ਹੀ ਜੋ ਹੈ ਹਵਾ ਦੇ ਨਾਲ ਹੋਰ ਪ੍ਰਭਾਵਿਤ ਹੋਈ ਹੈ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਇੱਕਦਮ ਹੀ ਜੋ ਹੈ 스멜 ਆਈ ਜਿਸ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੂੰ ਜਿਹੜਾ ਸੂਚਿਤ ਕੀਤਾ ਜਾਂਦਾ ਮੌਕੇ ਤੇ ਉਹ ਵੀ ਗੱਡੀਆਂ ਲੈ ਕੇ ਪਹੁੰਚੇ ਜਿਨ੍ਹਾਂ ਦੇ ਵੱਲੋਂ ਮੌਕਾ ਰਹਿੰਦੇ ਹੀ ਕਲੋਰਿਨ ਗੈਸ ਤੇ ਕਾਬੂ ਪਾਲਿਆ ਗਿਆ ਕਿ ਕੁਝ ਅਧਿਕਾਰੀ ਕਹਿ ਰਹੇ ਨੇ ਤੁਹਾਨੂੰ ਸੁਣਾ ਦਿੰਦੇ ਆ ਮੇਰਾ ਨਾਮ ਸਰ ਅਰਵਿੰਦਰ ਸਿੰਘ ਹੈ ਮੈਂ ਫਾਇਰ ਸਟੇਸ਼ਨ ਅਫੀਸਰ ਮੋਗਾ ਤੇ ਐਸਡੀ ਦਾ ਕਮ ਕਰਿਆ ਹੈ ਤੇ ਸਾਨੂੰ ਤਕਰੀਬਨ ਸਰ ਜਿਹੜੀ ਗੈਸ ਲੀਕ ਆ ਮੈਂ ਇੱਥੇ ਆਣਦੇ ਪਤਾ ਲੱਗਿਆ ਵੀ ਗੈਸ ਕਹਿੰਦੇ 11 ਵਜੇ ਦੀ 11:30 ਵਜੇ ਦੀ ਗੈਸ ਲੀਕ ਹੈ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਮੁੰਡਾ ਦਾ ਡੇਢ ਤੋਂ 2 ਘੰਟੇ ਹੋਇਆ ਲੀ ਡੇਢ ਘੰਟਾ ਹੋਇਆ ਤੇ ਅਸੀਂ ਆਪਣੀ ਐਸਨ ਐਸ ਪੋਸੀਬਲ ਜਿਹੜੀ ਆਪਣੀਆਂ ਗੱਡੀਆਂ ਸੀ ਟਰਨਓਵਰ ਕਰਾਤੀਆਂ ਇੱਥੇ ਤੇ ਇੱਥੇ ਆ ਕੇ ਮੌਕੇ ਤੇ ਦੇਖਿਆ ਆ ਤੇ ਇੱਥੇ ਬਾਹਰ ਕੋਈ ਵੀ ਹੈਜ਼ ਕਮ ਵਗੈਰਾ ਲੱਗੇ ਹੁੰਦੇ ਆ ਜਿਹੜੇ ਵਾਰਨ ਕਰਦੇ ਆਪਾਂ ਨੂੰ ਕਿ ਇਹਦੇ ਵਿੱਚ ਆ ਗਏ ਆ ਅੰਦਰ ਯੂਜ਼ ਕੀਤੀ ਜਾਂਦੀ ਹੈ ਵਾਟਰ ਟ੍ਰੀਟਮੈਂਟ ਵਾਸਤੇ ਤੇ ਇਹਦੀ ਇਹਨੂੰ ਅੰਦਰ ਜਾਣਾ ਜਦੋਂ ਤਾਂ ਕੀ ਕੀ ਆਪਾਂ ਪ੍ਰਕਾਸ਼ਨ ਲੈ ਕੇ ਜਾ ਇਹ ਮਾਸਕ ਪਾ ਕੇ ਜਾਣਾ ਹੈ ਕਿਹੜੀ ਗੈਸ ਅੰਦਰ ਇਹਦੀ ਇਹ ਇਹ ਦੇਂਜਰਸ ਕਿਸ ਚੀਜ਼ ਵਾਸਤੇ ਆ ਸਾਹ ਕੋਟੂ ਗੈਸ ਹੈ ਫਲੇਮਬਿਲਟੀ ਹੈ ਇਹਦੇ ਵਿੱਚ ਕੀ ਹੈ ਇਹ ਬਾਹਰ ਕੋਈ ਵੀ ਕੋਈ ਹੈਜ਼ ਕਮ ਨਹੀਂ ਲਾਇਆ ਗਿਆ ਕੋਈ ਇਹੋ ਜਿਹਾ ਇਹਨਾਂ ਨੇ ਬਾਹਰ ਕੋਈ ਬੋਰਡ ਨਹੀਂ ਲਗਾਇਆ ਤੇ ਮੈਂ ਸਮਝਦਾ ਵੀ ਇਹ ਟ੍ਰੀਟਮੈਂਟ ਜਿਹੜਾ ਇੱਥੇ ਜਿਹੜੇ ਕਰਮਚਾਰੀ ਜਾਂ ਇਹਨਾਂ ਦੇ ਆਫੀਸਰਸ ਕੰਮ ਕਰ ਰਹੇ ਆ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਇਸ ਨੂੰ ਤੇ ਇਹਨੂੰ ਜਿਹੜਾ ਪਹਿਲਾਂ ਸਭ ਤੋਂ ਪਹਿਸਤ ਪਹਿਲਾਂ ਇੰਡੀਕੇਟ ਕਰਨ ਬਾਹਰ ਕੀ ਚੀਜ਼ ਲੱਗੀ ਹੋਈ ਆ ਤੇ ਉਹ ਵਰਬ ਉਸ ਹਾਲ ਨਾ ਬੰਦਾ ਜਿਹੜਾ ਅੰਦਰ ਹੈ ਉਹ ਆਪਣਾ ਪ੍ਰਿਕਾਸ਼ਨ ਲੈ ਕੇ ਜਾਵੇ। ਦੀ ਗੈਸ ਲੀਕ ਸੀਗੀ ਔਰ ਕਿੰਨੀਆਂ ਗੱਡੀਆਂ ਧੜੀਆਂ ਤੇ ਬੰਦ ਨੇ? ਗੈਸਰ ਕਾਫੀ ਲੀਕ ਸੀਗੀ ਇੱਥੇ ਅਫੈਕਟਡ ਹੋ ਗਿਆ ਸਾਰਾ ਮੋਹੱਲਾ ਜਿਹੜਾ ਨੇੜੇ ਤੇੜੇ ਦਾ ਹੈਗਾ ਆ। ਇਹ ਕਿਹੜਾ ਰੋਡ ਬੁੱਕਣ ਰੋਡ ਪੈ? ਬੁੱਕਣ ਰੋਡ ਹੈ ਤੇ ਇੱਥੇ ਤਕਰੀਬਨ ਸਾਰਾ ਮਾਰਨਾ ਸ਼ਟਡ ਹੈ ਤੇ ਗੈਸ ਕਲੋਰੀਨ ਹੈ ਤੇ ਮੇਰੇ ਖਿਆਲ ਨਾਲ ਸਲਫਰ ਆਕਸਾਈਡ ਵੀ ਹੁੰਦੀ ਹੈ ਇਹਦੇ ਵਿੱਚ ਸ਼ਾਇਦ ਜਿਹੜੀ ਵਾਟਰ ਪਿਉਰੀਫਾਈ ਕਰਨ ਲੱਗਿਆ ਆਪਾਂ ਇਹਨਾਂ ਨੂੰ ਇਸਤੇਮਾਲ ਕਰਦੇ ਨੇ। ਵਾਟਰ ਟ੍ਰੀਟਮੈਂਟ ਵਾਸਤੇ ਜਿਹੜੀ ਯੂਜ਼ ਕਰਦੇ ਨੇ। ਤੇ ਇਹ ਗਲਾ ਘੋਟੂ ਗੈਸ ਹੈ ਇਹਨੂੰ ਕਹੇ ਜਾਂਦਾ ਹੈ। ਇਹ ਇਹ ਆਪਾਂ ਨੂੰ ਫਲੇਮੇਬਿਲਟੀ ਨਹੀਂ ਹੁੰਦੀ ਐ ਤੇ ਜ਼ਿਆਦਾ ਇਹ ਕਲੋਰਿਨ ਜਿਹੜੀ ਐ ਸਿਰਫ ਗੜਾ ਘੁੱਟਦੀ ਐ। ਪਰ ਲੱਗਦਾ ਨਹੀਂ ਇੱਕ ਬੜਾ ਹਾਦਸੇ ਦੇ ਬਚਾ ਹੋ ਗਿਆ। ਬਿਲਕੁਲ ਬਚਾ ਐ ਜੇ ਜ਼ਿਆਦਾ ਲੀਕ ਹੋ ਜਾਂਦੀ ਇਨ ਕੇਸ ਇਹ ਜ਼ਿਆਦਾ ਲੀਕ ਹੋ ਜਾਂਦੀ ਤਾਂ ਬਹੁਤ ਜ਼ਿਆਦਾ ਨੇ ਜਿੱਧਰ ਨੂੰ ਹਵਾ ਚੱਲਣੀ ਸੀ ਇਹ ਗੈਸ ਉਧਰ ਨੂੰ ਵੱਧ ਹੀ ਜਾਣੀ ਸੀ ਨੁਕਸਾਨ ਬਹੁਤ ਹੋਣਾ। ਸਾਡਾ ਇੱਕ ਬਿੱਕਰ ਸਿੰਘ ਹੌਲਦਾਰ ਬਿਲਕੁਲ ਅੱਗੇ ਕੰਮ ਕਰ ਰਿਹਾ ਸੀ ਫਰੰਟ ਤੇ ਤੇ ਉਹ ਇਸ ਸਪੇਟ 'ਚ ਆਇਆ ਉਹਨੂੰ ਹੁਣ ਹਸਪੀਟਲਾਈਜ਼ ਕੀਤਾ ਹੈ ਆਪਾਂ। ਹਾਂ ਸਿੱਧੂ ਹਸਪੀਟਲ ਦੇ ਵਿੱਚ ਜਿਹੜਾ ਐ ਹਸਪੀਟਲਾਈਜ਼ ਕੀਤਾ ਐ। ਤੇ ਹੁਣ ਦੇਖਦੇ ਹਾਂ ਉਹਨਾਂ ਦਾ ਕੀ ਉਹ ਆ ਹੁਣ ਅਸੀਂ ਇਹ ਦੇਸੀ ਜਗਾਰਡ ਕਰਕੇ ਇਸ ਵਾਰ ਹੁਣ ਜਿਹੜਾ ਹੁਣ ਕੰਡੀਸ਼ਨ ਹੈਗੀ ਆ ਤੇ ਇਹਦਾ ਅਸੀਂ ਹੁਣ ਇਹਨੂੰ ਕੰਟਰੋਲ ਕੀਤਾ ਆ ਤੇ ਅੰਡਰ ਕੰਟਰੋਲ ਹੈ ਸਿਚੁਏਸ਼ਨ ਜਿਹੜੀ ਹੈਗੀ ਆ ਹੁਣ ਇਹਨੂੰ ਅਸੀਂ ਨਾ ਪਾਣੀ ਚ ਡ੍ਰੀਉਟ ਹੁੰਦੀ ਹੈ ਜਿਹੜੀ ਕੈਸ ਨਾਲ ਦੱਸਦਾ ਤੁਹਾਨੂੰ ਤੇ ਇਸ ਕਰਕੇ ਇਹਨੂੰ ਅਸੀਂ ਫਿਲਹਾਲ ਜਿਹੜਾ ਇੱਕ ਪਾਣੀ ਦਾ ਇਹਨਾਂ ਦੀ ਸਟੋਰੇਜ ਹੈਗੀ ਆ ਉਹਦੇ ਵਿੱਚ ਇਹਨੂੰ ਪਟਾਉਣ ਦੀ ਕੋਸ਼ਿਸ਼ ਕਰਾਂਗੇ ਮੇਰ ਸਾਹਿਬ ਗੈਸਲੀ ਕੋਈ ਹੈ ਕਿਹੜੀ ਜਗ੍ਹਾ ਤੇ ਗੈਸਲੀ ਕੋਈ ਹੈ ਕਿ ਕਿਹ ਗੈਸਲੀ ਕੋਈ ਹੈ ਇਹ ਬੁੱਕਨ ਵਾਲਾ ਟ੍ਰੀਟਮੈਂਟ ਤੇ ক্লোਰੇਨ ਗੈਸ ਜਿਹੜੀ ਲੀਕ ਹੋਈ ਆ ਮੈਂ 11 ਵਜੇ ਦੀ ਇਹ ਗੱਲ ਆ 11 ਔਰ 12 ਦੇ ਕਰੀਬ ਮੇਰੇ ਬਹੁਤ ਹੀ ਸਤਕਾਰਯੋਗ ਐਮਸੀ ਸਾਹਿਬ ਇਹਨਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ ਸੀ ਵੀ ਇੱਥੇ ਫਾਰਮੇਟਰ ਵਾਲੀ ਗੱਡੀ ਭੇਜ ਦਿਓ ਤੇ ਨਾਲ ਦੀ ਨਾਲ ਮੈਂ ਇਹਨਾਂ ਨੂੰ ਸਵਾਲ ਪੁੱਛਿਆ ਤੇ ਮੈਂ ਕਿਹਾ ਵੀਰੇ ਇੱਥੇ ਅੱਗ ਲੱਗੀ ਹੈ ਕਿ ਕੀ ਗੱਲ ਹੋਈ ਆ ਤੇ ਇਹਨਾਂ ਨੇ ਭਾਈ ਸਾਹਿਬ ਕਹਿੰਦੇ ਵੀ ਮੈਂ ਪਤਾ ਕਰਕੇ ਦੱਸਦਾ ਮੈਂ ਨਾਲ ਦੀ ਨਾਲ ਐਕਸ਼ਨ ਸਾਹਿਬ ਸੁਪਿੰਦਰ ਜੀ ਮਾਨਜੋ ਆਪਣੇ ਐਕੀਲ ਸਾਹਿਬ ਰਮਨਜੀਤ ਮੈਂ ਉਹਨਾਂ ਨਾਲ ਤਾਲਮਲ ਕੀਤਾ ਮੈਂ ਕਿਹਾ ਵੀ ਟ੍ਰੀਟਮੈਂਟ ਪਲਾਨ ਤੇ ਆਪਣੇ ਤੇ ਕੀ ਗੱਲਬਾਤ ਹੋਈ ਆ ਵੀ ਜਿਹੜੀ ਉੱਥੇ ਫਾਰਮਗਟ ਦੀ ਗੱਡੀ ਮੰਗਾਈ ਆ ਵੀ ਜੇ ਕੋਈ ਗੱਲਬਾਤ ਹੈਗੀ ਤਾਂ ਮੈਂ ਨਾਲ ਦੀ ਨਾਲ ਆਪਣੇ ਮੁਲਾਜ਼ਮ ਸੀਨੀਅਰ ਆਫਸਰ ਸਾਡੇ ਫਾਰਮਗਟ ਦੇ ਮੁਲਾਜ਼ਮਾਂ ਲੈ ਕੇ ਮੈਂ ਮੌਕੇ ਤੇ ਪਹੁੰਚਾਂ 2 ਘੰਟੇ ਬੀਤ ਜਾਂਦੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਵੀ ਕੀ ਬੈਕ ਰਿਪੋਰਟ ਆ ਕੀ ਨਹੀਂ ਤੇ ਸ਼ਾਮ ਨੂੰ ਮੈਨੂੰ ਫੇਰ ਜਦੋਂ ਮੈਂ ਘਰੇ ਖਾਣਾ ਖਾ ਰਿਆ ਸੀ ਮੇਰੇ ਵੀਰ ਐਮਸੀ ਸਾਹਿਬ ਦਾ ਮੈਨੂੰ ਫੇਰ ਫੋਨ ਆਇਆ ਨਿੰਦਰਵੀਰ ਦਾ ਫੋਨ ਆਇਆ ਮੋਟਰ ਜਿਹੜੇ ਸਾਡੇ ਬੰਦੇ ਆ ਕਹਿੰਦੇ ਵੀ ਵੀਰੇ ਗੈਸ ਉਥੇ ਬਹੁਤ ਜ਼ਿਆਦਾ ਲੀਕ ਆ ਵੀ ਆਸ-ਪਾਸ ਦਾ ਏਰੀਆ ਪ੍ਰਭਾਵਿਤ ਹੋ ਰਿਹਾ ਤੇ ਸਾਹ ਲੈਣ ਚ ਬੜੀ ਦਿੱਕਤ ਹੋ ਰਹੀ ਆ ਨਾਲ ਦੀ ਨਾਲ ਫਾਰਗਟ ਦੇ ਮੁਲਾਜ਼ਮਾਂ ਨੂੰ ਸਾਡੇ ਅਫਸਰ ਸਾਹਿਬ ਨੂੰ ਮੈਂ ਫੋਨ ਕੀਤਾ ਵੀ ਤੁਸੀਂ ਵੀ ਘਟਨਾ ਸਥਾਨ ਤੇ ਪਹੁੰਚੋ ਨਾਲ ਦੀ ਨਾਲ ਮੈਂ ਆਪਣੇ ਭਰਾ ਜਿਹੜੇ ਸੋਸਾਇਟੀ ਮੈਂਬਰ ਆ ਸਮਾਈ ਸੋਸਾਇਟੀ ਦੇ ਉਹਨਾਂ ਨਾਲ ਲੈ ਕੇ ਇੱਥੇ ਪਹੁੰਚਿਆ ਤੇ ਇੱਥੇ ਕਲੋਰਿਨ ਦੀ ਇੰਨੀ ਭਾਰੀ ਮਾਤਰਾ ਵਿੱਚ ਲੀਕ ਸੀ ਕਿ ਮੈਂ ਸਾਹਾਂ ਦਾ ਇੱਥੇ ਸਾਹ ਲੈਣਾ ਵੀ ਔਖਾ ਸੀ ਸਾਡਾ ਵੀ ਫਾਰਗਟ ਦਾ ਮੁਲਾਜ਼ਮ ਗੈਸ ਚਾੜਨ ਦੇ ਕਾਰਨ ਅਸੀਂ ਸਿੱਧੂ ਹਸਪੀਟਲ ਦੇ ਵਿੱਚ ਬਿਕਰ ਸਿੰਘ ਨੂੰ ਐਡਮਿਟ ਕਰਾਇਆ ਮੈਂ ਆਪਣੀ ਗੱਡੀ ਜਿਹੜੀ ਕਿਉਂਕਿ ਗੱਡੀ ਵੀ ਇੱਥੇ ਕੋਈ ਨਹੀਂ ਸੀ ਕਿ ਮੈਂ ਆਪਣੀ ਨੋਵਾ ਦੇ ਵਿੱਚ ਉਹਨੂੰ ਨਾਲ ਸਾਡਾ ਸੁਸਾਇਟੀ ਦਾ ਮੈਂਬਰ ਉੱਥੇ ਭੇਜਿਆ ਉੱਥੇ ਆਕਸੀਜਨ ਦੀ ਮਤਲਬ ਕਿ ਉਹਨਾਂ ਨੂੰ ਬਹੁਤ ਕਮੀ ਸਾਹ ਲੈਣ ਦੇ ਵਿੱਚ ਬੜੀ ਦਿੱਕਤ ਹੋਉਂਦੀ ਸੀ ਹੁਣ ਤੀਸਰੀ ਗੱਡੀ ਆ ਤੀਸਰੀ ਗੱਡੀ ਦੇ ਨਾਲ ਗੈਸ ਨੂੰ ਇੱਕ ਵਾਰੀ ਦਬਾ ਕੇ ਤੇ ਨਾਲ ਦੀ ਨਾਲ ਜੜ ਕੇ ਪਲੱਗ ਕੀਤਾ ਵਾ ਤੇ ਹੁਣ ਨਗਰ ਰੰਗਮ ਦੇ ਮੁਲਾਜ਼ਮਾਂ ਨੂੰ ਫੋਨ ਕੀਤਾ ਵੀ ਜਿਹੜੀ ਕਿ ਜੀਵੀਸੀ ਨਾਲ ਇਹਦੀ ਮਤ ਜਿਹੜਾ ਕਿ ਟੈਂਕਾ ਇਹਨੂੰ ਜਿਹੜਾ ਕਿ ਪਾਣੀ ਵਾਲਾ ਵੱਡਾ ਕੂਵਰ ਦੇ ਵਿੱਚ ਸਿੱਟਾ ਜਾਵੇ ਤਾਂ ਜੋ ਕਿ ਆਸ-ਪਾਸ ਦਾ ਜਿਹੜਾ ਕਿ ਏਰੀਆ ਜਿਹੜਾ ਕਿ ਪ੍ਰਭਾਵਿਤ ਨਾ ਹੋਵੇ। ਜਿਹੜਾ ਏਰੀਆ ਅਫੈਕਟਡ ਹੈ ਜੀ ਇਹਦੇ ਨਾਲ। ਵੇਖੋ ਜੀ ਤਾਂ ਹੁਣ ਪਰਮਾਤਮਾ ਜਾਣਦਾ ਜੀ ਕਿਉਂਕਿ ਅਸੀਂ ਇਸ ਟਾਈਮ ਮੌਕੇ ਤੇ ਘਟਨਾ ਸਥਾਨ ਤੇ ਖੜੇ ਆਂ। ਜੇ ਸਮਝਦੇ ਆਂ ਵੀ 2-3 ਕਿਲੋਮੀਟਰ ਜਿਹੜਾ ਏਰੀਆ ਮੈਨੂੰ ਲੱਗਦਾ ਕਿ ਜਿੱਧਰੋਂ ਹਵਾ ਦਾ ਵਹਾਅ ਹੋਊਗਾ ਇਹ ਉਧਰ ਨੂੰ ਮਾਰ ਕਰੂਗੀ। ਸਾਲਾਂ ਦੇ ਵਿੱਚ ਤੁਸੀਂ ਦਰਖਤ ਵੀ ਸਵੇਰੇ ਵੇਖੋਗੇ ਦਰਖਤ ਵੀ ਸੁੱਕ ਗਏ ਆ ਤੇ ਮਤਲਬ ਕਿ ਗੈਸ ਨਾਲ ਜਿਵੇਂ ਇੱਕ ਅਗ ਨਾਲ ਦਰਖਤ ਸੜ ਜਾਂਦੇ ਤੁਸੀਂ ਦੇਖ ਰਹੇ ਪੱਤੇ ਸੜ ਗਏ ਆ। ਤੇ ਬਹੁਤ ਮਤਲਬ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪ ਰਿਹਾ ਪਰ ਸਥਿਤੀ ਐਡਸ ਟਾਈਮ ਕੰਟਰੋਲ ਦੇ ਵਿੱਚ ਤੇ ਅੱਗੇ ਜੋ ਵੀ ਕਾਰਵਾਈ ਜਾਂ ਅਸੀਂ ਜੀਵੀਸੀ ਦੀ ਮਦਦ ਨਾਲ ਇਹਨੂੰ ਮਤਲਬ ਕਿ ਖੁਦ 11 ਵਜੇ ਕੀ ਘਟਨਾ ਹੈ ਫਿਰ ਕਿਸ ਦਾ ਲਾਪਰਵਾਹੀ ਸਮਝੇ ਜੇ ਇਹ ਤਾਂ ਟ੍ਰੀਟਮੈਂਟ ਪਲਾਂਟ ਦੀ ਗਲਤੀ ਆ ਜੀ ਟ੍ਰੀਟਮੈਂਟ ਪਲਾਂਟ ਨੇ ਇਨਫੋਰਮੇਸ਼ਨ ਦੇਣੀ ਹੁੰਦੀ ਹੈ ਸਾਰੀ ਕੀ ਗੱਲ ਆ ਕੀ ਬਾਤ ਆ ਤੇ ਮੈਂ ਸਭ ਤੋਂ ਵੱਡੀ ਜਿਹੜੀ ਗੱਲ ਸਮਝਦਾ ਐਡੇ ਜਿਹੜੇ ਅਫਸਰ ਇਹਨਾਂ ਦੇ ਨਲਾਇਕ ਜਿਹੜੇ ਕਹਿ ਸਕਦੇ ਆ ਵੀ ਇੱਥੇ ਮੌਕੇ ਤੇ ਹਜੇ ਤੱਕ ਕੋਈ ਅਫਸਰ ਨਹੀਂ ਇਹਨਾਂ ਦਾ ਮੌਕੇ ਤੇ ਵੀ ਜਿਹੜਾ ਕੀ ਮਤਲਬ ਕਿ ਸਥਿਤੀ ਨੂੰ ਕਾਬੂ ਪਾ ਸਕੇ ਮੁਲਾਜ਼ਮਾਂ ਨੂੰ ਦੱਸ ਸਕਦੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਦੱਸ ਸਕਦੇ ਜਾਂ ਮੋਗੇ ਸ਼ਹਿਰ ਨੂੰ ਦੱਸ ਸਕਦੇ ਇਹ ਤਾਂ ਹੁਣ ਫਾਰਗਟ ਦੇ ਮੁਲਾਜ਼ਮ ਸਾਡੇ ਜਾਂ ਸਾਡੇ ਕਹੋ ਮਹੱਲੇ ਦੇ ਨਿਵਾਸੀ ਐਮਸੀ ਸਾਹਿਬ ਜੋ ਹੋਰ ਸੰਗਤ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਜਿਹੜੇ ਨੂੰ ਕਿਪ ਲੱਗੇ ਮੈਂ ਕਹਣਾ ਤੁਸੀਂ ਆਹ ਸਾਹਮਣੇ ਦੇਖ ਲਓ ਦਰਖਤ ਦਾ ਤੂਤਦਾ ਹਰਾ ਸੀ ਤੇ ਸਾਰੇ ਸੁੱਕ ਗਿਆ ਇਤਮਾਰ ਪੱਤੇ ਤੁਸੀਂ ਵੇਖ ਲਓ ਪੱਤਿਆਂ ਦਾ ਕੀ ਹਾਲ ਹੈ ਤੇ ਬੰਦੇ ਦਾ ਕੀ ਹਾਲ ਹੋਊਗਾ ਇੱਥੇ ਹੁਣ ਕੰਟਰੋਲ ਚੋਗੀ ਬਿਲਕੁਲ ਸਿੱਧੀ ਕੰਟਰੋਲ ਦੇ ਵਿੱਚ ਆ ਬਾਕੀ ਗੁਰੂ ਮਹਾਰਾਜਾ ਹਾਜ਼ਰ ਨਾਜ਼ਰ ਅਸੀਂ ਕੋਸ਼ਿਸ਼ ਕਰਾਂਗੇ ਗੇ ਵੀ ਇਹਨੂੰ ਜਿਹੜਾ ਕਿ ਟੈਂਕਾ ਜਿਹੜਾ ਕਿ ਜਲਦ ਤੇ ਜਲਦ ਨੂੰ ਵਿੱਚ ਪਾਣੀ ਦੇ ਵਿੱਚ ਸਿੱਟਾ ਜਾ ਵੀ ਜਿਹੜੀ ਕਿ ਕਿੰਨਾ ਵੱਡਾ ਗਿਆ ਟੈਂਕਰ ਸੀ ਟੈਂਕ ਮੇਰੇ ਸਾਹਮਣੇ ਲੱਗਦਾ ਮੈਨੂੰ ਜਿੱਥੇ ਤੱਕ 3000 ਲੀਟਰ ਦਾ ਹੈ ਟੈਂਕ ਆ ਜੀ ਇਹ 3000 ਦੇ ਕਰੀਬ ਹੋਊਗਾ 2500 3000 ਦੇ ਉਹ 3500 ਲੀਟਰ ਦਾ ਹੁੰਦਾ ਇਸ ਕੰਮ ਕੰਮ ਕਿਸਾਂ ਦੀ ਹੈ ਗਿਆ ਜੀ ਕੰਮ ਜਿਹੜੀ ਪਾਣੀ ਦਾ ਟਰੀਟ ਕਰਦੇ ਉਹਨੂੰ ਠੰਡਾ ਕਰਕੇ ਮਲ ਕੇ ਪਾਣੀ ਟਰੀਟ ਕਰਦਾ ਉਹਦੇ ਵਾਸਤੇ ਯੂਜ਼ ਕੀਤੀ ਜਾਂਦੀ ਹੈ ਪਿਉਰੀਫਾਈ ਕਰਨ ਵਾਸਤੇ ਹਾਂਜੀ ਜਦੋਂ ਇਹ ਤੇ ਗੈਸਲੀ ਕੋਈ ਹੈ ਕਿਹੜੀ ਜਗ੍ਹਾ ਤੇ ਗੈਸਲੀ ਕੋਈ ਹੈ ਕਿ ਕਿੱਦਾਂ ਦੀ ਕੋਈ ਹੈ ਇਹ ਬੁੱਕਨ ਵਾਲਾ ਟ੍ਰੀਟਮੈਂਟ ਤੇ ਕਲੋਰੇਨ ਗੈਸ ਜਿਹੜੀ ਲੀਕ ਹੋਈ ਆ ਮੈਂ 11 ਵਜੇ ਦੀ ਇਹ ਗੱਲ ਆ 11 ਔਰ 12 ਦੇ ਕਰੀਬ ਮੇਰੇ ਬਹੁਤ ਹੀ ਸਤਕਾਰਯੋਗ ਐਮਸੀ ਸਾਹਿਬ ਇਹਨਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ ਸੀ ਵੀ ਇੱਥੇ ਫਾਰਵਰਡ ਵਾਲੀ ਗੱਡੀ ਭੇਜ ਦਿਓ ਤੇ ਨਾਲ ਦੀ ਨਾਲ ਮੈਂ ਇਹਨਾਂ ਨੂੰ ਸਵਾਲ ਪੁੱਛਿਆ ਤੇ ਮੈਂ ਕਿਹਾ ਵੀਰੇ ਇੱਥੇ ਅੱਗ ਲੱਗੀ ਹੈ ਕਿ ਕੀ ਗੱਲ ਹੋਈ ਆ ਤੇ ਇਹਨਾਂ ਨੇ ਭਾਈ ਸਾਹਿਬ ਕਹਿੰਦੇ ਵੀ ਮੈਂ ਪਤਾ ਕਰਕੇ ਦੱਸਦਾ ਮੈਂ ਨਾਲ ਦੀ ਨਾਲ ਐਕਸ਼ਨ ਸਾਹਿਬ ਸੁਪਿੰਦਰ ਜੀ ਮਾਨਜੋ ਆਪਣੇ ਐਕਸ਼ਨ ਸਾਹਿਬ ਰਮਨਜੀਤ ਮੈਂ ਉਹਨਾਂ ਨੇ ਤਾਲਮਲ ਕੀਤਾ ਮੈਂ ਕਿਹਾ ਵੀ ਟ੍ਰੀਟਮੈਂਟ ਪਲਾਨਟ ਤੇ ਆਪਣੇ ਤੇ ਕੀ ਗੱਲਬਾਤ ਹੋਈ ਆ ਵੀ ਜਿਹੜੀ ਇੱਥੇ ਫਾਰਵਰਡ ਦੀ ਗੱਡੀ ਮੰਗਾਈ ਆ ਵੀ ਜੇ ਕੋਈ ਗੱਲਬਾਤ ਹੈਗੀ ਤਾਂ ਮੈਂ ਨਾਲ ਦੀ ਨਾਲ ਆਪਣੇ ਮੁਲਾਜ਼ਮ ਸੀਨੀਅਰ ਆਫੀਸਰ ਸਾਡੇ ਫਾਰਵਰਡ ਦੇ ਮੁਲਾਜ਼ਮਾਂ ਲੈ ਕੇ ਮੈਂ ਮੌਕੇ ਤੇ ਪਹੁੰਚਾ ਦੋ ਘੰਟੇ ਬੀਤ ਜਾਂਦੇ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਵੀ ਕੀ ਬੈਕ ਰਿਪੋਰਟ ਆ ਕੀ ਨਹੀਂ ਤੇ ਸ਼ਾਮ ਨੂੰ ਮੈਨੂੰ ਫੇਰ ਜਦੋਂ ਮੈਂ ਘਰੇ ਖਾਣਾ ਖਾ ਰਿਹਾ ਸੀ ਮੇਰੇ ਵੀਰ ਐਮਸੀ ਸਾਹਿਬ ਦਾ ਮੈਨੂੰ ਫੇਰ ਫੋਨ ਆਇਆ ਨਿੰਦਰਵੀਰ ਦਾ ਫੋਨ ਆਇਆ ਮੋਟਰ ਜਿਹੜੇ ਸਾਡੇ ਬੰਦੇ ਆ ਕ